Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜਾ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਵੀਹ, ਦਿਨ ਹੈਗਾ ਵੀਰਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਹੋਲਸੇਲ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ। ਤੇ ਮੰਡੀ ਦੇ ਵਿੱਚ ਹੋ ਗਈਆਂ ਗਾਜਰੀ, ਗਾਜਰਾਂ ਤੇ ਮਟਰਾਂ ਬਾਰੇ ਵੀ ਗੱਲਬਾਤ ਕਰਦੇ ਵੀ, ਤੇ ਮਟਰ ਵੀ ਬਹੁਤ ਮਟਰ ਆ ਚੁੱਕਿਆ ਮੰਡੀ ਦੇ ਵਿੱਚ। ਆਪਾਂ ਗੱਲਬਾਤ ਕਰਦੇ ਵੀ ਮਟਰਾਂ ਦਾ ਕੀ ਭਾਅ ਰਿਹਾ ਜੀ। ਤੇ ਮਟਰਾਂ ਬਾਰੇ ਗੱਲਬਾਤ ਕਰੀਏ ਤਾਂ ਮਟਰਾਂ ਦਾ ਰੇਟ ਹੈਗਾ ਜੀ ਪੰਜਾਹ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ। ਹਾਂਜੀ ਦੋਸਤੋ, ਗਾਜਰਾਂ ਬਾਰੇ ਗੱਲਬਾਤ ਕਰੀਏ ਤਾਂ ਗਾਜਰਾਂ ਦਾ ਰੇਟ ਹੈਗਾ, ਜੋ ਚੂਰਾ ਹੁੰਦਾ ਨਾ ਜੀ, ਉਹਦਾ ਰੇਟ ਹੈਗਾ ਦਸ ਰੁਪਏ ਕਿਲੋ ਜੀ। ਤੇ ਵਧੀਆ ਗਾਜਰ ਦਾ ਰੇਟ ਹੈਗਾ ਜੀ, ਪੂਰੀ ਵਧੀਆ ਟੌਪ ਦੀ ਗਾਜਰ ਦਾ, ਲਾਲ ਗਾਜਰ ਦਾ ਰੇਟ ਰਿਹਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਪੂਰੀਆਂ ਵਧੀਆ ਦਾ। ਹਾਂਜੀ ਦੋਸਤੋ, ਬੀਨ ਫਲੀ ਦਾ ਰੇਟ ਰਿਹਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਬੀਨ ਫਲੀ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਰੇਟ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਟਮਾਟਰਾਂ ਦਾ ਰੇਟ ਵੱਧ ਚੁੱਕਿਆ ਜੀ। ਟਮਾਟਰਾਂ ਦਾ ਰੇਟ ਹੋ ਗਿਆ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਰਿਹਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸਰੋਂ ਦੇ ਸਾਗ ਦਾ। ਹਾਂਜੀ ਦੋਸਤੋ, ਸਗਮਲ ਦਾ ਰੇਟ ਹੈਗਾ ਜੀ ਅਠਾਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਸਗਮਲਾਂ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਹੈਗਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਦਰਜਨ ਦਾ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਰਿਹਾ ਜੀ ਬਾਥੂ ਦਾ ਜੀ ਗੁੱਟੀਆਂ ਦਾ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਬਾਥੂਆਂ ਦਾ। ਹਾਂਜੀ ਦੋਸਤੋ, ਚੈਨਾ ਖੀਰੇ ਦਾ ਰੇਟ ਵੱਧ ਚੁੱਕੇ ਨੇ ਜੀ। ਚੈਨਾ ਖੀਰੇ ਦਾ ਰੇਟ ਹੋ ਗਿਆ ਜੀ ਅਠਾਈ ਰੁਪਏ ਕਿਲੋ ਦਾ ਭਾਅ ਜੀ ਚੈਨਾ ਖੀਰੇ ਦਾ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਜੀ ਚੈਨਾ ਖੀਰੇ ਦਾ। ਹਾਂਜੀ ਦੋਸਤੋ, ਚੱਪਣ ਕੱਦੂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਚੱਪਣ ਕੱਦੂ ਦਾ ਜੀ ਇਹ। ਹਾਂਜੀ ਦੋਸਤੋ, ਧਨੀਆ ਦਾ ਰੇਟ ਹੈਗਾ ਜੀ, ਕਿਲੋ ਦਾ ਭਾਅ ਹੈ ਜੀ ਧਨੀਏ ਦਾ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ। ਤੇ ਪੰਸੇਰੀ ਦੀ ਗੱਲ ਕਰੀਏ ਤਾਂ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਧਨੀਏ ਦਾ ਹਰੇ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਰਿਹਾ ਜੀ, ਵਧੀਆ ਮਿਰਚ ਦਾ ਚਾਰੀ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ। ਹਾਂਜੀ ਦੋਸਤੋ, ਮੋਟੀ ਮਿਰਚ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਮਿਰਚ ਦਾ ਜੀ ਇਹਦਾ ਵੀ। ਹਾਂਜੀ ਦੋਸਤੋ, ਆਪਾਂ ਬਾਈ ਹਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਜਾਲ ਵਾਲੇ ਕੱਦੂ ਤੇ, ਤੇ ਗੋਭੀ ਬਾਰੇ ਵੀ ਗੱਲਬਾਤ ਕਰਾਂਗੇ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਕੱਦੂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ ਵੀਹ ਰੁਪਏ ਕਿਲੋ ਦਾ ਭਾਅ ਜੀ ਕੱਦੂ ਦਾ ਜੀ, ਬੰਦ ਕਰੇਟਾਂ ਦਾ ਜੀ। ਹਾਂਜੀ ਦੋਸਤੋ, ਲੋਕਲ ਖੀਰਾ ਜੇ ਕਿਸੇ ਨੂੰ ਵੀ ਚਾਹੀਦਾ ਤਾਂ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ। ਲੋਕਲ ਖੀਰੇ ਦਾ ਰੇਟ ਹੈਗਾ ਜੀ ਬਾਰਾਂ ਤੋਂ ਲੈ ਕੇ ਪੰਦਰਾਂ, ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਖੀਰੇ ਦਾ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਮੇਥਿਆਂ ਦਾ ਜੀ, ਦਰਜਨ ਦਾ ਭਾਅ ਜੀ ਮੇਥਿਆਂ ਦਾ। ਹੋਰ ਬਾਪੂ ਠੀਕ ਹੈ? ਬੈਂਗਣੀ ਕੀ ਰੇਟ ਲਾਤੀ? ਹਾਂਜੀ ਦੋਸਤੋ, ਬੈਂਗਣੀ ਦਾ ਰੇਟ ਰਹਿ ਗਿਆ ਜੀ ਡੇਢ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਤੁਸੀਂ ਭੜਥ ਵਾਲੀ ਬੈਂਗਣੀ ਲੈ ਜਾਓ, ਇੱਕੋ ਹੀ ਰੇਟ ਮਿਲੂਗਾ। ਹਾਂਜੀ ਦੋਸਤੋ, ਜਿਹੜਾ ਮੋਟੇ ਔਲੇ ਹੁੰਦੇ ਆ ਨਾ, ਮੋਟੇ ਔਲੇ, ਉਹਦਾ ਰੇਟ ਹੁੰਦਾ ਘੱਟ ਜੀ, ਤੇ ਮੋਟੇ ਔਲਿਆਂ ਦਾ ਰੇਟ ਹੈਗਾ ਜੀ ਘੱਟੋ ਘੱਟ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਬੋਰੀ ਦਾ ਰੇਟ ਆ। ਤੇ ਜਿਹੜਾ ਔਲੇ ਬਰੀਕ ਔਲੇ ਹੁੰਦੇ ਆ, ਉਹਦਾ ਰੇਟ ਹੈਗਾ ਘੱਟ ਜੀ, ਉਹਦਾ ਰੇਟ ਸੌਰੀ ਰੇਟ ਹੈਗਾ ਜ਼ਿਆਦਾ ਬਰੀਕ ਦਾ। ਤੇ ਬਰੀਕ ਔਲਿਆਂ ਦਾ ਰੇਟ ਹੈਗਾ ਜੀ ਘੱਟੋ ਘੱਟ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ ਬਰੀਕ ਦਾ। ਹਾਂਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ ਪੈਂਹਠ ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ, ਬੰਦ ਗੱਟੇ ਦਾ ਜੀ। ਹਾਂਜੀ ਦੋਸਤੋ, ਮੂਲੀ ਦਾ ਰੇਟ ਹੈਗਾ ਜੀ ਪੰਜ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਕਿਲੋ ਦਾ। ਤੇ ਜੇ ਕਿਸੇ ਨੇ ਵੀ ਲੈਣੀ ਹੁੰਦੀ ਆ ਨਾ ਜੀ, ਇਹ ਪੰਡ ਲੈਣੀ ਪੈਂਦੀ ਆ ਜੀ ਮੂਲੀਆਂ ਦੀ, ਜਿਹੜੀ ਆ ਬੰਨੀ ਹੁੰਦੀ ਆ, ਭਰੀ ਹੁੰਦੀ ਆ ਜੀ। ਇਹ ਘੱਟੋ ਘੱਟ ਹੁੰਦਾ ਵੇਟ ਕਿੰਨਾ ਹੁੰਦਾ ਯਾਰ ਇਹਦੇ ਵਿੱਚ?
ਇਹਦਾ weight ਹੁੰਦਾ ਯਾਰ ਪੰਦਰਾਂ ਕਿਲੋ, ਅਠਾਰਾਂ ਕਿਲੋ, ਸਤਾਰਾਂ, ਜਿੰਨੀ ਲੋੜ ਹੁੰਦੀ ਅਗਲੇ ਨੂੰ ਉਨੀ ਦੇ ਦਿੰਦੇ।
ਹਾਂ ਵੀ ਪੰਦਰਾਂ ਕਿਲੋ ਤਾਂ ਹੁੰਦਾ ਹੀ ਹੁੰਦਾ ਘੱਟੋ ਘੱਟ।
ਨਾਰਮਲ ਪੰਦਰਾਂ।
ਹਾਂ। ਹਾਂਜੀ ਦੋਸਤੋ, ਦਾਣੇ ਵਾਲੀ ਚੌਲੇ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਭਾਅ ਜੀ ਪਨਸੇਰੀ ਦਾ ਜੀ। ਹਾਂਜੀ ਦੋਸਤੋ, ਗੋਭੀ ਦੀ ਹੋ ਗਈ ਜਮੀ ਖਤਮ ਹੋ ਗਈ ਗੋਭੀ ਮੰਡੀ ਦੇ ਵਿੱਚ। ਹਜੇ ਟਾਈਮ ਕੁਛ ਨਹੀਂ ਹੋਇਆ, ਟਾਈਮ ਹੋਇਆ ਹਜੇ ਛੇ ਛੇ ਦਸ ਹੋਏ ਨੇ ਜੀ ਹਜੇ, ਤੇ ਗੋਭੀ ਮੰਡੀ ਦੇ ਵਿੱਚ ਹੈ ਨਹੀਂ, ਨਹੀਂ ਤੇ ਪਹਿਲਾਂ ਭਰੀ ਹੋਈ ਹੁੰਦੀ ਸੀ। ਤੇ ਗੋਭੀ ਦਾ ਰੇਟ ਵੀ ਦੱਸਦਾ ਵੀ ਅੱਜ ਦਾ ਗੋਭੀ ਦਾ ਕੀ ਰੇਟ ਚੱਲ ਰਿਹਾ। ਗੋਭੀ ਦਾ ਰੇਟ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਗੋਭੀ ਦਾ। ਗੋਭੀ ਵੱਧਦੀ ਨਜ਼ਰ ਆ ਰਹੀ ਹੈ ਜੀ। ਹਾਂਜੀ ਦੋਸਤੋ, ਕੱਚੇ ਪਿਆਜ਼ ਦਾ ਰੇਟ ਹੈਗਾ ਜੀ ਕਿਲੋ ਦਾ ਭਾਅ ਰਿਹਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕੱਚੇ ਪਿਆਜ਼ ਦਾ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਾਉਣਾ ਤੇ ਬਾਈ ਸਭ ਤੋਂ ਮੰਦਾ ਰੇਟ ਵੇਚਦਾ ਸਭ ਤੋਂ। ਇਹਦਾ ਬਾਈ ਦਾ ਆਪਦਾ ਖੇਤ ਲਾਇਆ ਹੋਇਆ ਸਾਰਾ, ਠੀਕ ਹੈ। ਪਾਲਕ ਵੀ ਆਪਦੀ ਆ, ਪੰਡਾਂ ਪੂਰੀਆਂ ਵਾਧੂ ਪੰਡਾਂ ਪਈਆਂ ਨੇ ਬਾਈ ਕੋਲੇ। ਬਾਈ ਕੀ ਰੇਟ ਲਾਦਾ ਪਾਲਕ ਫੇਰ?
ਵੀਹ ਰੁਪਏ ਸੌ ਰੁਪਏ ਦੀ ਵੀਰੇ।
ਹਾਂਜੀ ਦੋਸਤੋ, ਪਾਲਕ ਦਾ ਰੇਟ ਬਾਈ ਨੇ ਕਰਤਾ, ਕਹਿੰਦਾ ਮੈਂ ਸੌ ਦੀਆਂ ਵੀਹ ਗੁੱਟੀਆਂ ਪਾ ਦੂੰ, ਪੰਜ ਰੁਪਏ ਗੁੱਟੀ ਪਾਲਕ ਦੀ, ਠੀਕ ਹੈ ਜੀ। ਬਾਈ ਦੀਆਂ ਪੰਡਾਂ ਘੱਟੋ ਘੱਟ ਦੋ ਤਿੰਨ ਪੰਡਾਂ ਹੁੰਦੀ ਹੁੰਦੀਆਂ ਨੇ, ਚਾਰ ਪੰਡਾਂ।
ਸਾਗ ਵਾਲਾ ਜੀ ਭਾਈ ਨਾਲ।
ਹੋਰ ਕਿਵੇਂ ਲੋਟਾਂ ਨੂੰ ਛੱਡ ਲੈ। ਹਾਂਜੀ ਦੋਸਤੋ, ਸੂੰਗਰਿਆਂ ਦਾ ਰੇਟ ਵੱਧ ਚੁੱਕਾ ਤੇ ਸੂੰਗਰਿਆਂ ਦਾ ਰੇਟ ਹੈਗਾ ਢਾਈ ਸੌ ਰੁਪਏ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ।
ਹਾਂਜੀ ਦੋਸਤੋ, ਮੇਥੀ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਰੇਟ ਹੈਗਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਕੱਚੇ ਚੌਲਿਆਂ ਦਾ ਜੀ। ਦੋਸਤੋ, ਪੁਦੀਨੇ ਦਾ ਰੇਟ ਹੈਗਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਪੁਦੀਨੇ ਦਾ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਰੇਟ ਰਿਹਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲਦਾ ਰਿਹਾ ਤੇ ਅੱਜ ਦਾ ਨਰੀਅਲ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਪਾਣੀ ਵਾਲੇ ਨਰੀਅਲਾਂ ਦਾ ਕੀ ਰੇਟ ਰਿਹਾ ਜੀ ਅੱਜ ਦਾ। ਚਲੋ ਆਪਾਂ ਕਰੀਏ ਗੱਲਬਾਤ ਫਰੂਟ ਬਾਰੇ। ਹਾਂਜੀ ਦੋਸਤੋ, ਲਓ ਜੀ ਆਪਾਂ ਇੱਕ ਹੋਰ ਤੁਹਾਡੇ ਲਈ ਆਫਰ ਲੈ ਕੇ ਆ ਰਹੇ ਹਾਂਗੇ ਪੂਰਾ ਵਧੀਆ। ਤੇ ਨਾਰੀਅਲ, ਪਾਣੀ ਵਾਲੇ ਨਾਰੀਅਲ ਦਾ ਰੇਟ ਰਹਿ ਗਿਆ ਮੰਡੀ ਦੇ ਵਿੱਚ ਚਾਰ ਸੌ ਰੁਪਏ ਦਾ ਰੇਟ ਰਹਿ ਗਿਆ ਜੀ ਨਾਰੀਅਲ ਦਾ। ਘੱਟੋ ਘੱਟ ਦਸ ਪੀਸ ਲੈਣੇ ਪੈਂਦੇ ਆ। ਤੁਹਾਨੂੰ ਆਪਾਂ ਹਰ ਵੀਡੀਓ 'ਚ ਦੱਸਦੇ ਆ, ਬਾਈ ਹੋਰੀ ਕੁਲਵੰਤ ਹੋਰੀ ਨਾਰੀਅਲ ਲੈ ਕੇ ਆਉਂਦਾ, ਡੇਲੀ ਗੱਡੀ ਆਉਂਦੀ ਹੈ ਤਾਜੀ ਬਾਈ ਹੋਰਾਂ ਕੋਲੇ। ਠੀਕ ਆ ਜੀ, ਬੰਦ ਲਿਫਾਫਿਆਂ ਦਾ ਰੇਟ ਹੈਗਾ ਜੀ ਚਾਰ ਚਾਰ ਸੌ ਰੁਪਏ ਦੇ ਲਿਫਾਫੇ ਚੱਕੋ ਦਸ ਪੀਸ ਨਾਰੀਅਲ ਦੇ ਜੀ। ਹਾਂਜੀ ਦੋਸਤੋ, ਬੰਗਲੌਰ ਦੇ ਨਾਰੀਅਲ ਨੇ ਜਿਹੜੇ ਬਹੁਤ ਮਸ਼ਹੂਰ ਨਾਰੀਅਲ ਨੇ, ਪਾਣੀ ਵੀ ਫੁੱਲ ਹੁੰਦਾ ਨਾਰੀਅਲ ਦੇ ਵਿੱਚ। ਠੀਕ ਹੈ ਜੀ, ਰੇਟ ਰਹਿ ਗਿਆ ਚਾਰ ਸੌ ਰੁਪਏ ਦਾ ਲਿਫਾਫਾ, ਚਾਰ ਸੌ ਰੁਪਏ ਦਾ ਲਿਫਾਫਾ ਜੀ। ਹਾਂਜੀ ਦੋਸਤੋ, ਪਾਈਨਐਪਲ ਦਾ ਰੇਟ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਬਾਈ ਹੋਰਾਂ ਕੋਲੇ ਮਸੰਮੀ ਵੀ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਆ ਤੇ ਘੱਟ ਰੇਟ ਤੇ ਵੀ ਮਿਲ ਜੂ। ਤੇ ਮਸੰਮੀ ਦਾ ਰੇਟ ਹੈਗਾ ਜੀ, ਜਿਹੜੀ ਦਸ ਕਿਲੋ ਵਾਲਾ ਮਸੰਮੀ ਦਾ weight ਹੈਗਾ ਜੀ, ਉਹਦਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਏ। ਜਿਹੜੀ ਵਧੀਆ ਵੀਹ ਕਿਲੋ ਵਾਲੇ ਗੱਟੇ ਦਾ ਰੇਟ ਹੈਗਾ ਜੀ ਛੇ ਸੌ ਰੁਪਏ ਦਾ ਭਾਅ ਜੀ ਮਸੰਮੀ ਦਾ ਜੀ। ਹਾਂਜੀ ਦੋਸਤੋ, ਜੂਸ ਵਾਲੇ ਕੇਨੂ ਦਾ ਰੇਟ ਹੈਗਾ ਜੀ, ਪੂਰਾ ਵਧੀਆ ਕੇਨੂਆਂ ਜੀ ਇਹ। ਕੇਨੂਆਂ ਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ। ਇਹ ਬਾਈ ਕੁਲਵੰਤ ਹੋਰਾਂ ਕੋਲੇ ਮਿਲ ਜਾਣਗੇ ਕੇਨੂ ਜੇ ਕਿਸੇ ਨੇ ਵੀ ਲੈਣਾ ਜੀ, ਪੂਰੇ ਵਧੀਆ ਫਰੈਸ਼ ਕੇਨੂ ਨੇ। ਹਾਂਜੀ ਦੋਸਤੋ, ਅਨਾਰ ਵੀ ਬਹੁਤ ਵਧੀਆ ਅਨਾਰ ਨੇ ਜੀ। ਅਨਾਰਾਂ ਦਾ ਰੇਟ ਹੈਗਾ ਜੀ ਸਤਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ ਇਹ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ, ਜੋ ਕੀਵੀ ਦਾ ਰੇਟ ਰਿਹਾ ਜੀ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਦਾ ਭਾਅ ਜੀ ਡੱਬੀ ਦਾ ਜੀ ਕੀਵੀ ਦਾ। ਇਹਦੇ ਵਿੱਚ ਚਾਰ ਪੀਸ ਹੁੰਦੇ ਆ ਜੀ। ਹਾਂਜੀ ਦੋਸਤੋ, ਚੀਕੂ ਵੀ ਆਉਣਾ ਸ਼ੁਰੂ ਹੋ ਰਿਹਾ ਆਪਣੇ ਬਰਨਾਲਾ ਮੰਡੀ ਦੇ ਵਿੱਚ ਤੇ ਪੂਰਾ ਵਧੀਆ ਫਰੈਸ਼ ਚੀਕੂ ਆ। ਤੇ ਚੀਕੂ ਦਾ ਰੇਟ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ ਭਾਅ ਜੀ ਡੱਬੇ ਬੰਦ ਦਾ ਜੀ। weight ਹੁੰਦਾ ਜੀ ਇਹਦੇ ਵਿੱਚ ਦਸ ਕਿਲੋ weight ਹੁੰਦਾ ਜੀ। ਇਹ ਵੀ ਬਾਈ ਕੁਲਵੰਤ ਕੋਲੇ ਮਿਲ ਜਾਣਗੇ ਜੀ, ਪੂਰਾ ਸਾਰਾ ਫਰੂਟ ਬਾਈ ਕੋਲੇ ਮਿਲ ਜੂਗਾ। ਤੇ ਰਾਣੀ ਆ ਜਿਹੜਾ ਪਾਈਨਐਪਲ ਰਾਣੀ ਆ, ਉਹਦਾ ਰੇਟ ਹੈਗਾ ਜੀ ਪੈਂਹਠ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਹੈਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਅਮਰੂਦਾਂ ਦਾ ਰੇਟ ਰਿਹਾ ਜੀ, ਅਮਰੂਦ ਦਾ ਰੇਟ ਰਿਹਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ ਪੰਜ ਨੰਬਰ ਦੁਕਾਨ ਤੇ ਖੜੇ ਆਂ ਤੇ ਆਪਾਂ ਹੋਰ ਵੀ ਸਸਤੇ ਫਰੂਟ ਦਿਖਾਉਣੇ ਆ ਤੇ ਪੰਜ ਨੰਬਰ ਦੁਕਾਨ ਤੇ ਮਿਲ ਜਾਣਗੇ। ਤੇ ਕਿਸੇ ਨੂੰ ਵੀ ਵਿਆਹ ਸ਼ਾਦੀਆਂ ਵਾਸਤੇ, ਪ੍ਰੋਗਰਾਮ ਵਾਸਤੇ ਕੇਨੂ ਚਾਹੀਦੇ ਨੇ ਤਾਂ ਕੇਨੂ ਬਾਈ ਹੋਰਾਂ ਕੋਲੋਂ ਘੱਟ ਰੇਟ ਤੇ ਮਿਲ ਜਾਣਗੇ। ਤੇ ਕੇਨੂਆਂ ਦਾ ਰੇਟ ਹੈਗਾ ਵੀਹ ਰੁਪਏ ਕਿਲੋ ਕੇਨੂ ਮਿਲ ਜਾਣਗੇ। ਪੂਰੇ ਵਧੀਆ ਰੰਗਦਾਰ ਕੇਨੂ ਨੇ, ਪੂਰੇ ਵਧੀਆ ਫਰੈਸ਼ ਆ ਤੇ ਕੁਆਲਿਟੀ ਵੀ ਪੂਰੀ ਵਧੀਆ ਤੇ ਘੱਟ ਰੇਟ ਤੇ ਮਿਲ ਜਾਣਗੇ ਕੇਨੂ ਜੂਸ ਵਾਸਤੇ, ਵਿਆਹ ਸ਼ਾਦੀਆਂ ਵਾਸਤੇ। ਤਾਂ ਸੇਬ ਵਾਸਤੇ, ਸੇਬ ਬਾਰੇ ਆਪਾਂ ਗੱਲਬਾਤ ਕਰੀਏ ਤਾਂ ਸੇਬ ਦਾ ਰੇਟ ਹੈਗਾ ਜੀ ਸੱਤ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਤੇ ਬੰਦ ਪੇਟੇ ਪੂਰੀ ਵਧੀਆ ਕੁਆਲਿਟੀ ਹੈ ਜੀ ਸੇਬ ਦੀ। ਹਾਂਜੀ ਦੋਸਤੋ, ਲੱਕੜ ਵਾਲੀ ਪੇਟੀ ਦਾ ਰੇਟ ਹੈਗਾ ਜੀ ਸੇਬ ਦਾ ਜੀ, ਪੂਰਾ ਵਧੀਆ ਲਾਲ ਸੇਬ ਹੈ ਜੀ ਇਹ, ਇਹਦਾ ਰੇਟ ਹੈਗਾ ਜੀ ਸੱਤ ਸੌ ਰੁਪਏ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਚੀਜ਼ ਦਿਖਾ ਦਿੰਦੇ ਹਾਂ। ਸਰਦੀ ਦਾ ਕੋਈ ਵੀ ਸਮਾਨ ਤੁਹਾਨੂੰ ਚਾਹੀਦਾ ਤਾਂ ਸਮਾਨ ਬਾਈ ਹੋਰਾਂ ਕੋਲੇ ਸਾਰਾ A to Z ਸਮਾਨ ਮਿਲ ਜੂ ਸਰਦੀ ਵਾਲਾ। ਤੇ ਜਿਵੇਂ ਹੋ ਗਈਆਂ ਖੰਜੂਰਾਂ ਤੇ ਕੀਵੀ ਤੇ ਸਾਰੀਆਂ A to Z ਖੰਜੂਰਾਂ ਮਿਲ ਜਾਣਗੀਆਂ, ਕਿਹੜੀ ਮਰਜ਼ੀ ਖੰਜੂਰਾਂ ਲੈ ਜਾਓ ਜੀ। ਤੇ ਰੇਟ ਹੈਗਾ ਚਾਲੀ ਰੁਪਏ ਪੀਸ। ਤੇ ਜਿਹੜੀ ਛੋਟੀ ਡੱਬੀ ਹੁੰਦੀ ਆ ਉਹਦਾ ਰੇਟ ਹੈਗਾ ਜੀ ਵੀਹ ਰੁਪਏ ਪੀਸ ਆ ਜੀ ਸਿੰਗਲ ਪੀਸ ਦਾ। ਤੇ ਕੀਵੀ ਬਾਰੇ ਆਪਾਂ ਗੱਲ ਕਰੀਏ ਨਾ, ਸੌਰੀ, ਡਰੈਗਨ ਫਰੂਟ ਬਾਰੇ ਗੱਲਬਾਤ ਕਰੀਏ ਤਾਂ ਡਰੈਗਨ ਫਰੂਟ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਪੀਸ ਮਿਲ ਜੂਗਾ ਜੀ। ਸਿੰਗਲ ਪੀਸ ਦਾ ਰੇਟ ਹੈਗਾ ਜੀ ਪੰਜਾਹ ਰੁਪਏ ਪੀਸ ਆ ਜੀ। ਹਾਂਜੀ ਦੋਸਤੋ, ਅਨਾਰ ਜਿਹੜੇ ਨੇ ਇਹ ਛੋਟਾ ਜਿਹਾ ਮੀਡੀਅਮ ਸਾਈਜ਼ ਹੁੰਦਾ, ਛੋਟਾ ਬਰੀਕ ਅਨਾਰਾਂ ਦਾ ਸਾਈਜ਼, ਤੇ ਰੇਟ ਹੈਗਾ ਜੀ ਇਹਦਾ ਸੱਤ ਸੌ ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਰੇਟ ਆ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਆਲੂ ਤੇ ਪਿਆਜ਼ ਦਾ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਉਹ ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਡਾਇਮੰਡ ਆਲੂ ਦਾ ਕੀ ਭਾਅ ਰਿਹਾ ਤੇ ਪੁਰਾਣੇ ਤੇ ਨਵੇਂ ਬਾਰੇ ਗੱਲਬਾਤ ਕਰਾਂਗੇ ਬਾਬੂ ਜੀ ਨਾਲ ਵੀ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
ਨਮਸਕਾਰ।
ਹੋ ਠੀਕ ਹੋ ਜੀ?
ਬਹੁਤ ਵਧੀਆ।
ਤੇ ਪੁਰਾਣੇ ਡਾਇਮੰਡ ਆਲੂ ਦਾ ਕੀ ਭਾਅ ਰਹੇਗਾ ਜੀ?
ਆਲੂ ਵਿਕ ਰਿਹਾ ਦੋ ਸੌ ਲੈ ਕੇ ਚਾਰ ਸੌ ਰੁਪਏ।
ਦੋ ਸੌ ਤੋਂ ਲੈ ਕੇ ਚਾਰ ਸੌ ਰੁਪਏ ਦਾ ਭਾਅ ਰਹੇਗਾ ਜੀ ਪੁਰਾਣੇ ਆਲੂ ਦਾ ਜੀ।
ਚਾਰ ਸੌ ਰੁਪਏ ਉੱਪਰ ਮੰਦਾ ਹੋ ਗਿਆ ਆਲੂ।
ਤੇ ਨਵੇਂ ਦਾ ਕੀ ਰੇਟ ਰਹੇਗਾ ਜੀ?
ਨਵਾਂ ਆਲੂ ਵਿਕਿਆ ਸਾਢੇ ਅੱਠ ਸੌ ਰੁਪਏ।
ਹਾਂਜੀ ਦੋਸਤੋ, ਨਵੇਂ ਆਲੂ ਦਾ ਵੀ ਰੇਟ ਘਟ ਗਿਆ ਤੇ ਸਾਢੇ ਅੱਠ ਸੌ ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ।
ਨਵਾਂ ਆਲੂ ਦਾ।
ਤੇ ਜਿਹੜੇ ਪੁਰਾਣੇ ਡਾਇਮੰਡ ਆਲੂ ਦਾ ਰੇਟ ਹੈਗਾ ਜੀ ਦੋ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਰਹੇਗਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ।
ਦੋ ਸੌ ਲੈ ਕੇ ਚਾਰ ਸੌ।
ਤੇ ਵਧੀਆ ਕੁਆਲਿਟੀ ਦਾ ਆਲੂ ਆ ਜੀ ਡਾਇਮੰਡ ਆਲੂ ਜੀ।
ਹਾਂ, ਦੋ ਸੌ ਹੋ ਗਿਆ ਤਕੜਾ।
ਠੀਕ ਹੈ ਜੀ, ਪੁਰਾਣੇ ਆਲੂ ਦਾ ਰੇਟ ਦੋ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ।
ਉਹਨਾਂ ਦੀ ਸਾਢੇ ਚਾਰ ਸੌ ਰੁਪਏ ਲੈ ਲਓ ਅੱਧੇ।
ਜੀ ਦੋਸਤੋ, ਪੂਰਾ ਵਧੀਆ ਪਿਆਜ਼ ਲੈ ਕੇ ਆਏ ਆ ਜੀ, ਪੂਰਾ ਵਧੀਆ ਨਵਾਂ ਪਿਆਜ਼ ਹੈ। ਨਵੇਂ ਪਿਆਜ਼ ਦਾ ਰੇਟ ਘਟ ਚੁੱਕਿਆ ਜੀ। ਨਵੇਂ ਪਿਆਜ਼ ਦਾ ਰੇਟ ਰਹੇਗਾ ਜੀ ਸਾਰਾ ਬਾਰਾਂ ਰੁਪਏ ਕਿਲੋ ਭਾਅ ਰਹੇਗਾ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਪਿਆਜ਼ ਆ ਜੀ ਇਹ ਤੇ ਇੱਕ ਨੰਬਰ ਆ ਜੀ ਸਾਰਾ ਪਿਆਜ਼ ਆ। ਤੇ ਆਪਾਂ ਪਿਆਜ਼ ਖੁੱਲਾ ਵੀ ਦਿਖਾ ਦਿੰਦੇ ਆ, ਢੇਰੀ ਕੀਤਾ ਹੋਇਆ।
ਤੇ ਬਾਰਾਂ ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ ਜੀ। ਤੇ ਥੋੜੀ ਜਿਹੀ ਹੋਰ ਕੁਆਲਿਟੀ ਲੈਣੀ ਹੈ ਤਾਂ ਗਿਆਰਾਂ ਰੁਪਏ ਵਾਲੀ ਕਿਲੋ ਵਾਲੀ ਵੀ ਦਿਖਾ ਦਿੰਦੇ ਆ ਜੀ। ਹਾਂਜੀ ਦੋਸਤੋ, ਹੋਰ ਵੀ ਘੱਟ ਕੁਆਲਿਟੀ ਲੈਣੀ ਹੈ ਤਾਂ ਇਹਦਾ ਰੇਟ ਹੈਗਾ ਜੀ, ਤੇ ਵਧੀਆ ਪਿਆਜ਼ ਹੈ ਜੀ, ਇਹ ਵੀ ਗਿਆਰਾਂ ਰੁਪਏ ਕਿਲੋ ਮਿਲ ਜੂਗਾ ਜੀ ਪਿਆਜ਼। ਤੇ ਆਪਾਂ ਨਾਸਕ ਦੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਨਾਸਕ ਦੇ ਪਿਆਜ਼ ਦਾ ਰੇਟ ਰਹੇਗਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਨਾਸਕ ਦੇ ਪਿਆਜ਼ ਦਾ ਜੀ। ਇਹ ਵੀ ਪੂਰਾ ਵਧੀਆ ਮੋਟਾ ਪਿਆਜ਼ ਹੈ ਜੀ ਨਾਸਕ ਦਾ, ਤਾਂ ਕੋਈ ਅੰਤ ਹੀ ਨਹੀਂ, ਪੂਰਾ ਵਧੀਆ ਕੁਆਲਿਟੀ ਹੁੰਦੀ ਹੈ ਜੀ ਨਾਸਕ ਦੇ ਪਿਆਜ਼ ਦੀ। ਤੇ ਰੇਟ ਰਹੇਗਾ ਜੀ ਪੰਦਰਾਂ ਰੁਪਏ ਕਿਲੋ ਭਾਅ ਜੀ ਨਾਸਕ ਦੇ ਪਿਆਜ਼। ਹਾਂਜੀ, ਬਾਵਾਂ ਕੋਲੇ ਲਸਣ ਵੀ ਮਿਲ ਜੂਗਾ ਜੀ, ਇੱਕੋ ਦੁਕਾਨ ਤੇ ਸਾਰਾ ਸਮਾਨ ਮਿਲ ਜੂਗਾ ਤੁਹਾਨੂੰ, ਕਿਤੇ ਵੀ ਕਿਹੜੀ ਮਰਜ਼ੀ ਲੈ ਜਾਓ, ਆਲੂ, ਪਿਆਜ਼, ਲਸਣ, ਸਾਰੀ ਕੁਆਲਿਟੀ ਮਿਲ ਜਾਣੀ ਹੈ ਇੱਕੋ ਦੁਕਾਨ ਤੇ। ਤੇ ਰੇਟ ਹੈਗਾ ਜੀ ਲਸਣ ਦਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ। ਤੇ ਹਰ ਕੁਆਲਿਟੀ ਮਿਲ ਜੂਗੀ ਲਸਣ ਦੀ, ਜੇ ਕੋਈ ਵੀ ਲੈਣੀ ਹੈ ਤੁਸੀਂ ਨੇ। ਤੇ ਲਸਣ ਦਾ ਰੇਟ ਰਿਹਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਮੋਟੀ ਗੰਢੀ ਤੱਕ ਦਾ ਭਾਅ ਜੀ, ਬਰੀਕ ਤੋਂ ਲੈ ਕੇ ਮੋਟੀ ਤੱਕ ਦਾ ਜੀ।